ਬਾਹਲੀ ਵੱਡੀ ਸਬਸਿਡੀ ਆ ਗਈ ਓਏ, ਬਾਹਲੀ ਵੱਡੀ ਸਬਸਿਡੀ ਆ ਗਈ। ਆਜੋ ਤੁਹਾਨੂੰ ਦੱਸਾਂ। ਆਹ ਕੰਪਿਊਟਰ ਕਰਾਹੇ ਤੇ 1.5 ਲੱਖ ਤੋਂ ਲੈ ਕੇ 2 ਲੱਖ ਤੱਕ ਦੀ ਸਬਸਿਡੀ ਆ ਗਈ। ਆਹ ਰੂਟਾਵੇਟਰ, ਰੂਟਾਵੇਟਰਾਂ ਤੇ ਸਬਸਿਡੀ ਸੁਣੀ ਸੀ? ਰੂਟਾਵੇਟਰਾਂ ਤੇ ਕਿਤੇ ਸਬਸਿਡੀ ਸੁਣੀ ਆ? ਰੂਟਾਵੇਟਰ ਤੇ 50,000 ਤੋਂ ਲੈ ਕੇ 60,000 ਰੁਪਏ ਦੀ ਸਬਸਿਡੀ ਆ ਗਈ। ਇਹ ਤੇ ਸੁਣਿਆ ਸੀ? ਇਹ ਤੇ ਆਹ ਮਸ਼ੀਨ ਤੇ ਸਬਸਿਡੀ ਆ ਗਈ 1.5 ਲੱਖ ਤੋਂ ਲੈ ਕੇ 2 ਲੱਖ ਰੁਪਏ ਦੀ। ਉਹ ਸੁਪਰ ਸੀਡਰ ਤੇ ਤਾਂ ਤੁਹਾਨੂੰ ਪਤਾ ਹੀ ਆ ਵੀ 1.25 ਲੱਖ ਰੁਪਏ ਦੇ ਤਕਰੀਬਨ ਸਬਸਿਡੀ, 1 ਲੱਖ 15 16 ਹਜ਼ਾਰ, ਪਤਾ ਨਹੀਂ ਕਿੰਨੀ ਹੈਗੀ ਆ ਸਬਸਿਡੀ ਹੈਗੀ ਆ। ਪਰ ਉਹ ਸਬਸਿਡੀ ਲੈਣ ਵਾਸਤੇ, ਉਹ ਸਬਸਿਡੀ ਦਾ ਫਾਇਦਾ ਲੈਣ ਵਾਸਤੇ ਤੁਹਾਨੂੰ ਫੋਨ ਕਰਨਾ ਪੈਣਾ ਬਾਈ ਸਤਵਿੰਦਰ ਹੋਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਮੈਨੂੰ ਪਹਿਲੀ ਵਾਰ ਜਾਣਕਾਰੀ ਮਿਲੀ ਆ ਵੀ ਯਾਰ ਰੂਟਾਵੇਟਰਾਂ ਤੇ ਵੀ ਸਬਸਿਡੀ ਆ।
ਹਾਂਜੀ ਬਾਈ, ਰੂਟਾਵੇਟਰ ਤੇ ਵੀ ਸਬਸਿਡੀ ਹੈ ਬਾਈ ਇੱਥੇ।
ਬਾਈ ਸਾਰੇ ਭਾਰਤ 'ਚ ਹੀ ਆ?
ਨਹੀਂ, ਰਾਜਸਥਾਨ 'ਚ ਵੀਰੇ।
ਅੱਛਾ, ਰਾਜਸਥਾਨ ਦੇ ਵਿੱਚ ਆ।
ਰਾਜਸਥਾਨ ਦੇ ਵਿੱਚ ਹੈ।
ਪਰ ਰਾਜਸਥਾਨ ਦੇ ਵਿੱਚ ਜਿੰਨੇ ਲੋਕ ਸੰਦ ਵੇਚਦੇ ਆ ਸਾਰਿਆਂ ਕੋਲੋਂ ਮਿਲ ਜਾਂਦੀ ਹੈ ਜਾਂ ਤੁਹਾਡੇ ਕੋਲੇ ਉਹ ਸੰਦ ਆ?
ਨਹੀਂ ਬਾਈ, ਸਾਡੇ ਕੋਲੋਂ ਹੀ ਮਿਲੂਗੀ ਵੀਰੇ।
ਮਤਲਬ ਇਹ ਕਹਿੰਦੇ ਵੀ ਸਬਸਿਡੀ ਅਪਰੂਵਡ ਸੰਦ ਆ ਜਿਹੜੇ ਰਾਜਸਥਾਨ 'ਚ ਸਬਸਿਡੀ ਆਈ ਆ ਇਹ।
ਹਾਂਜੀ ਬਾਈ, ਹਾਂ, ਰਾਜਸਥਾਨ ਸਬਸਿਡੀ ਹੈ।
ਤਾਂ ਰਾਜਸਥਾਨ ਦੇ ਵਿੱਚ ਜਿਹੜੇ ਸਬਸਿਡੀ ਅਪਰੂਵਡ ਸੰਦ ਆ ਉਹ ਤੁਹਾਡੇ ਕੋਲੇ ਹੀ ਆ?
ਹਾਂਜੀ, ਆਪਣੇ ਕੋਲੇ ਸਾਰੇ ਸੰਦਾਂ ਤੇ ਅਪਰੂਵਡ ਹੈ ਸਬਸਿਡੀ, ਹਰੇਕ ਸੰਦ ਤੇ ਮਿਲੂਗੀ।
ਮਤਲਬ ਜੇ ਕੱਲ ਨੂੰ ਕਿਸੇ ਹੋਰ ਸੰਦ ਤੇ ਵੀ ਆ ਜਾਂਦੀ ਹੈ ਤਾਂ ਉਹ ਵੀ ਇਹਨਾਂ ਕੋਲ ਹੈਗਾ ਹੀ ਹੈਗਾ।
ਹੈਗਾ ਵੀਰੇ।
ਆਪਣੇ ਕੋਲੇ ਭਾਈ ਏਜੰਸੀਆਂ ਕਿਹੜੀਆਂ ਕਿਹੜੀਆਂ? ਦੋ ਕਿਹੜੇ? ਇੱਕ ਤਾਂ ਲੈਂਡ ਫੋਰਸ ਮੈਨੂੰ ਦਿਸੀ ਜਾਂਦੀ ਆ, ਦੂਜੀ ਕਿਹੜੀ? ਕੇਐਸ?
ਹਾਂਜੀ, ਇੱਕ ਆਪਣੇ ਕੋਲੇ KS ਹੈ ਬਾਈ, ਇੱਕ ਲੈਂਡ ਫੋਰਸ ਹੈ ਜੀ।
ਕੇਐਸ ਆ। ਮਤਲਬ ਯਾਰ ਇਹ ਬੰਦਿਆਂ ਕੋਲੋਂ 30,000 ਰੁਪਏ ਤੋਂ ਲੈ ਕੇ 3 ਕਰੋੜ ਤੱਕ ਦਾ ਸਾਰਾ ਸੰਦ ਮਿਲ, total implement ਮਿਲ।
Total implement, total implement ਬਾਈ।
ਬਾਈ ਜਿਹੜੀ ਸਬਸਿਡੀ ਰੂਟਾਵੇਟਰ ਤੇ ਆ, ਇਹ ਕਿੰਨੇ ਫੁੱਟੇ ਤੇ ਆ ਭਲਾ?
ਹਾਂਜੀ, ਇਹ ਵੀਰੇ 7 6 ਫੁੱਟ ਤੋਂ ਲੈ ਕੇ 10 ਫੁੱਟ ਤੱਕ ਸਬਸਿਡੀ ਹੈ।
7 ਫੁੱਟ ਤੋਂ ਲੈ ਕੇ 6 ਫੁੱਟ ਤੋਂ ਲੈ 6 ਫੁੱਟ ਤੋਂ ਲੈ ਕੇ 10 ਫੁੱਟੇ ਤੱਕ ਸਬਸਿਡੀ ਹੈ।
6 ਤੋਂ 6 ਫੁੱਟ ਤੋਂ ਲੈ ਕੇ।
ਜੇ ਇਹ ਤੋਂ ਵੱਡਾ ਬਣਵਾਉਣਾ ਉਹ ਤੇ ਹੈ ਨਹੀਂ, 10 ਫੁੱਟੇ ਤੋਂ ਵੱਡੇ ਤੇ ਹੈ ਨਹੀਂ।
ਹਾਂਜੀ, ਉਹਦੇ ਤੇ ਹੈ ਨਹੀਂ, 10 ਫੁੱਟ ਤੋਂ ਪਲੱਸ ਹੈ।
ਮਤਲਬ ਇਹ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸੀ। ਬਾਕੀ ਕੰਪਨੀ ਦੇ ਜੇ ਕੋਈ ਆਪਾਂ ਇਹਦੀ ਬਣਾਵਟ ਦੀ ਗੱਲ ਕਰੀਏ, ਉਹ 'ਚ ਤਾਂ ਕੋਈ ਗੱਲ ਹੀ ਹੈ ਨਹੀਂ ਗੀ, ਕਮੀ ਨਹੀਂ ਕੋਈ, ਹਨਾ ਬਾਈ?
ਹਾਂਜੀ ਬਾਈ, ਹਾਂਜੀ ਬਾਈ,
ਵੀ ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ KS ਵਾਲਿਆਂ ਦੇ ਜਾਂ ਲੈਂਡ ਫੋਰਸ ਵਾਲਿਆਂ ਦੀਆਂ ਚੀਜ਼ਾਂ ਨੇ, ਹਨਾ, ਵੀ ਟੌਪ ਕੰਪਨੀ।
ਟੌਪ ਦੀਆਂ ਕੰਪਨੀਆਂ ਬਾਈ ਦੋਨੇ ਆਪਣੇ ਕੋਲ, ਬ੍ਰਾਂਡਡ ਕੰਪਨੀ।
ਤੇ ਆ ਜਿਹੜਾ ਹੈਗਾ ਬਾਈ ਸੁਪਰ ਸੀਡਰ, ਇਹਦੇ ਵੀ ਫੁੱਟਾਂ ਦੇ ਹਿਸਾਬ ਨਾਲ ਆ ਸਬਸਿਡੀ?
ਹਾਂਜੀ, ਇਹਦੇ 7 ਤੋਂ ਲੈ ਕੇ 10 ਤੱਕ, 7 ਤੋਂ 10 ਤੱਕ।
ਇਹਦੇ ਕਿੰਨੇ ਤੋਂ ਲੈ ਕੇ ਗਏ? ਇਹਦੇ ਵੀ 7 ਤੋਂ ਲੈ ਕੇ 10 ਤੱਕ ਆ। ਤੇ ਜਿਹੜਾ ਬਾਈ ਆਹ ਕੰਪਿਊਟਰ ਕਰਾਹਾ, ਇਹ ਤੇ ਸਬਸਿਡੀ ਇਹਦੀ ਵੀ ਚੌੜਾਈ ਦੇ ਹਿਸਾਬ ਨਾਲ ਆ ਕੋਈ?
ਇਹਦੀ ਵੀ ਚੌੜਾਈ ਦੇ ਹਿਸਾਬ ਨਾਲ ਵੀਰੇ, ਇਹ ਤੋਂ 7 ਤੋਂ ਲੈ ਕੇ 9 ਤੱਕ।
ਅੱਛਾ, ਇਹਨੂੰ 7 ਫੁੱਟ ਤੋਂ ਲੈ ਕੇ 9 ਫੁੱਟ ਦੇ ਵਿੱਚ ਹੀ ਤੁਸੀਂ ਇਹ ਤੇ ਸਬਸਿਡੀ ਲੈ ਸਕਦੇ ਆ।
ਹਾਂਜੀ ਬਾਈ,
ਆਹ ਹੋ ਗਈ ਤਿੰਨ ਸੰਦਾਂ ਬਾਰੇ ਜਾਣਕਾਰੀ। ਤੇ ਜਿਹੜਾ ਬਾਈ ਆ ਕੰਬਾਈਨ ਆ, ਆ ਰੀਪਰ ਆ ਗਿਆ ਤੂੜੀ ਵਾਲੀ।
ਰੀਪਰ ਤੂੜੀ ਵਾਲੀ ਮਸ਼ੀਨ। ਹਾਂਜੀ ਬਾਈ।
ਇਹਦੀ ਵੀ ਚੜਾਈ ਕੋਈ ਹੈ ਹਿਸਾਬ ਕਿਤਾਬ ਸਬਸਿਡੀ?
ਨਹੀਂ ਬਾਈ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ ਇਹਦੇ ਤੇ ਤਾਂ।
ਇਹ ਬਸ ਤੂੜੀ ਵਾਲਾ ਰੀਪਰ।
ਹਾਂ, ਬਸ ਤੂੜੀ ਵਾਲਾ ਰੀਪਰ ਰੀਪਰ ਹੀ ਮੰਨਿਆ ਜਾਊਗਾ ਵੀਰੇ। ਇਹਦੇ ਤੇ ਤਾਂ ਤੁਹਾਨੂੰ ਮੰਨ ਕੇ ਚੱਲੋ ਵੀ ਆਪਾਂ ਨੂੰ 1.25 ਲੱਖ ਤੋਂ ਲੈ ਕੇ ਤੇ 1.5 ਲੱਖ ਦੇ ਵਿੱਚ ਵਿੱਚ ਸਬਸਿਡੀ ਹੈ।
ਤੇ ਬਾਈ ਜਿਹੜੀਆਂ ਰਾਜਸਥਾਨ ਦੇ ਵਿੱਚ ਆਪਾਂ ਕੰਬਾਈਨਾਂ ਵੇਚਦੇ ਆ, ਵੱਡੀਆਂ ਕੰਬਾਈਨਾਂ ਵੇਚਦੇ ਆ, ਕੋਈ ਵੱਡੀ ਕੰਬਾਈਨ ਤੇ ਵੀ ਕੋਈ ਹੈਗੀ ਇਸ ਵਕਤ ਕਿ ਨਹੀਂ?
ਹਾਂਜੀ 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 ਵੀਰੇ।
ਹੈ ਨਹੀਂ
ਨਹੀਂ, ਵੱਡੀ ਕੰਬਾਈਨ ਤੇ ਸਬਸਿਡੀ ਹੈ ਨਹੀਂ ਵੀਰੇ।
ਤੇ ਵੱਡੀ ਕੰਬਾਈਨ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਯਾਰ, ਇਹ ਬੰਦਿਆਂ ਦੀ ਖਾਸੀਅਤ ਆ, ਮੇਰੀ ਪਹਿਚਾਣ ਦੇ ਬੰਦੇ ਆ। ਆਪਾਂ ਹਨੂਮਾਨਗੜ੍ਹ ਦੇ ਵਿੱਚ ਆ ਇਸ ਵਕਤ। ਮੈਂ ਤੁਹਾਨੂੰ ਇੱਕ ਗੱਲ ਹੋਰ ਕੰਮ ਦੀ ਦੱਸਦਾ ਜਿਹੜੀ ਬਾਈ ਹੁਣਾਂ ਨੇ ਨਹੀਂ ਕਹਿਣੀ ਪਰ ਮੈਨੂੰ ਪਤਾ ਯਾਰ ਨਾ, ਤੁਸੀਂ ਸਾਰੇ ਰਾਜਸਥਾਨ ਵਾਲੇ ਸਾਰੀ ਦੁਨੀਆ ਤੋਂ ਰੇਟ ਪਤਾ ਕਰ ਲਓ, ਕਿਸੇ ਥਾਂ ਤੋਂ ਪਤਾ ਕਰਕੇ ਆ ਜਾਓ ਇਹ ਬੰਦਿਆਂ ਤੋਂ। ਯਾਰ ਇੱਥੋਂ ਤੱਕ ਵੀ ਤੁਸੀਂ ਏਜੰਸੀ ਦੇ ਵਿੱਚੋਂ ਵੀ ਰੇਟ ਪਤਾ ਕਰ ਲਓ, ਕੰਬਾਈਨ ਦਾ ਰੇਟ ਪਤਾ ਕਰ ਲਓ, ਕਿਤੋਂ ਕਰ ਲਓ ਉੱਥੇ, ਕਿਉਂਕਿ ਬਹੁਤ ਵੱਡਾ ਸਟਾਫ ਆ, ਵੱਡਾ ਸਿਸਟਮ ਆ, ਉਹ ਤਾਂ ਹੋ ਸਕਦਾ ਤੁਹਾਡੇ ਤੋਂ ਮਾਰ ਨਾ ਖਾਣ, ਪਰ ਆਹ ਬੰਦੇ ਉਹੋ ਜਿਹੇ ਇੰਨੇ ਨਰਮ ਆ ਕਿ ਇਹ ਬੰਦਿਆਂ ਤੋਂ ਬੰਦਾ ਕਈ ਵਾਰੀ ਉੱਥੋਂ ਨਾਲੋਂ ਵੀ ਸਸਤੀ ਲੈ ਜਾਂਦਾ।
ਬਾਈ, ਜਿੱਥੋਂ ਮਰਜ਼ੀ ਰੇਟ ਲੈ ਕੇ ਆਉਣ KS land force ਦਾ, ਆਪਣਾ ਰੇਟ ਉਹਨਾਂ ਹਰੇਕ ਡੀਲਰ ਨਾਲੋਂ, ਕੰਪਨੀ ਨਾਲੋਂ ਸਸਤਾ ਹੀ ਮਿਲੂਗਾ ਵੀਰੇ।
ਹਾਂਜੀ, ਵੀ ਮਤਲਬ ਤੁਸੀਂ ਯਾਰ ਜਿੱਥੇ ਮਰਜ਼ੀ ਭੱਜ ਲਓ, ਇਹ ਬੰਦੇ ਕਹਿੰਦੇ ਵੀ ਜਿੱਥੇ ਮਰਜ਼ੀ ਜਾਓ, ਪਹਿਲਾਂ ਕਰੋ ਰੇਟ ਪਤਾ,
ਹਾਂਜੀ, ਰੇਟ ਪਤਾ ਕਰਕੇ ਸਾਡੇ ਕੋਲੇ ਆਓ।
ਆ ਜਾਓ ਇਹਨਾਂ ਕੋਲ।
ਹਾਂਜੀ।
ਇੱਕ ਸਭ ਤੋਂ ਵੱਡੀ ਗੱਲ ਇਹ ਹੈ ਵੀ ਰਾਜਸਥਾਨ ਦੇ ਉਹਨਾਂ ਬਹੁਤ ਵਾਰੀ ਰਾਜਸਥਾਨ ਦੇ ਬੰਦੇ ਜਦੋਂ ਆਪਣੇ ਉਧਰੋਂ ਪੰਜਾਬ ਤੋਂ ਸਮਾਨ ਲੈ ਲੈਂਦੇ ਆ ਤੁਸੀਂ, ਫਿਰ ਸਰਵਿਸ ਵੱਲੋਂ ਡਿੱਕਾ ਪੈਂਦਾ ਹਨਾ।
ਹਾਂਜੀ ਵੀਰੇ,
ਇਹ ਬੰਦੇ ਤੁਹਾਡੇ ਕੋਲੇ ਬੈਠੇ।
ਲੋਕਲ ਬੈਠੇ ਆ ਬਾਈ, ਸਰਵਿਸ ਤਾਂ ਦੇਵਾਂਗੇ ਵੀਰੇ ਹੈ, ਹਰੇਕ ਬੰਦੇ ਨੂੰ ਸਰਵਿਸ, ਉਹਦੇ ਹੋਮ ਸਰਵਿਸ ਦੇਵਾਂਗੇ ਵੀਰੇ।
ਹਾਂ ਹਾਂ ਬਈ ਹਾਂ। ਤੇ ਬਈ ਆਪਣੇ ਕੋਲੇ ਇੰਪਲੀਮੈਂਟ ਸਟਾਕ ਪਿਆ ਹੁੰਦਾ?
ਹਾਂਜੀ ਬਾਈ, ਅੰਦਰ ਵੀ ਪਏ ਆ ਆਪਣੇ ਕੋਲੇ ਇੰਪਲੀਮੈਂਟ ਜਿਹੜੇ ਆਹ ਬਾਹਰ ਹੈ।
ਜੀ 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 ਜੀ। ਆ ਸਟਾਕ ਮਤਲਬ ਤੁਹਾਡੇ ਕੋਲੇ ਕੰਪਿਊਟਰ ਕਰਾਹਿਆਂ ਦਾ, ਰੂਟਾਵੇਟਰਾਂ ਦਾ, ਬਾਕੀ ਕੁਝ ਗੋਦਾਮ 'ਚ ਵੀ ਪਏ ਹੋਣਗੇ
ਹਾਂਜੀ ਹਾਂਜੀ, ਗੋਦਾਮ 'ਚ ਵੀ ਪਏ ਤੇ ਆਹ KS ਦੀਆਂ ਬਾਕਟਾਂ ਵੀਰੇ।
ਵੀਰੇ। ਫਿਰ ਇਹਦੇ ਉੱਤੇ ਆਪਾਂ ਸਮਾਨ ਕਿਹੜਾ ਲਾ ਕੇ ਦੇਵਾਂਗੇ? ਜਿਹੜਾ ਇਹਦਾ ਸਿਰ ਜਿਹਾ ਹੁੰਦਾ ਉਹ ਕਿਹੜਾ ਕਿਹੜਾ ਹੈਗਾ ਆਪਣੇ ਕੋਲੇ, ਉਹ ਕਿਹੜਾ ਮਿਲ ਜੂਗਾ?
ਉਹ ਬਾਈ ਆਪਾਂ ਸਾਰੇ ਹੀ ਲਾ ਦਿਆਂਗੇ।
ਦਿਖਾਉਂਗੇ? ਕੋਈ ਹੈਗਾ ਤਾਂ ਪਏ?
ਆਪ ਆ ਜਾਓ ਬਾਈ ਜੀ, ਵਿਖਾ ਦਿੰਦੇ ਤੁਹਾਨੂੰ।
ਹਾਂ
ਆਪਾਂ ਬਾਈ ਜੀ ਲਾਈਕਾ, TND ਤੇ ਅਲਫਾ,
ਹਾਂਜੀ ਹਾਂਜੀ। ਇਹ ਸਾਰੇ ਹੀ ਸਬਸਿਡੀ 'ਚ ਆ ਜਾਂਦੇ ਆ ਬਾਈ ਜਿਹੜੇ?
ਇਹ ਸਾਰੇ ਸਬਸਿਡੀ 'ਚ ਹੀ ਆ ਜਾਂਦੇ ਵੀਰੇ। ਇਹ ਤਿੰਨ ਹੀ ਮੇਨ ਬ੍ਰਾਂਡ, ਸਭ ਤੋਂ ਬ੍ਰਾਂਡ ਲਾਈਕਾ, TND ਤੇ ਅਲਫਾ, ਇਹ ਤਿੰਨੇ ਆਪਾਂ ਸੇਲ ਕਰਦੇ ਵੀਰੇ।
ਹਾਂ, ਵੀ ਮਤਲਬ ਤਿੰਨੇ ਮਹਿੰਗੇ ਆ ਵੀ, ਮਤਲਬ ਜਿਹੜੇ ਟੌਪ ਦੀ ਕੁਆਲਿਟੀ, ਮਹਿੰਗੇ ਨਹੀਂ ਕਹਿ ਸਕਦੇ ਵੀ ਟੌਪ ਦੀ ਕੁਆਲਿਟੀ, ਟੌਪ ਕੁਆਲਿਟੀ ਕਹਿ ਸਕਦੇ ਹਨਾ।
ਤਿੰਨੇ ਹੀ ਮਹਿੰਗੇ। ਹਾਂ, ਸਭ ਸੈੱਟ ਇਹ ਤੋਂ ਥੱਲੇ ਹੀ ਹੈ ਵੀਰੇ, ਟੌਪ ਕੁਆਲਿਟੀ ਦੇ ਵੀਰੇ। ਹਾਂਜੀ ਵੀਰੇ, ਹਾਂਜੀ,
ਟੌਪ ਕੁਆਲਿਟੀ ਦੇ ਤਿੰਨੇ ਸਬਸਿਡੀ 'ਚ ਆ ਜਾਂਦੇ
ਤਿੰਨੇ ਸਬਸਿਡੀ ਚ ਆ ਜਾਂਦੇ ਆ। ਤੇ ਕੈਲੀਬ੍ਰੇਸ਼ਨ ਵਾਲੀ ਮਸ਼ੀਨ ਵੀ ਹੈਗੀ ਬਾਈ, ਆਪਾਂ ਕੈਲੀਬ੍ਰੇਸ਼ਨ ਵੀ ਖੁਦ ਹੀ ਕਰਕੇ ਦਿੰਨੇ ਆ।
ਆ ਇੱਥੇ ਹੀ।
ਸਾਲ ਸਾਲ ਤਾਂ ਫ੍ਰੀ ਆਪਣੇ ਕਸਟਮਰ ਨੂੰ, ਜਿਹੜਾ ਆਪਣੇ ਤੋਂ ਲੈ ਕੇ ਜਾਊਗਾ ਉਹਨੂੰ ਸਾਲ ਤੱਕ ਫ੍ਰੀ ਕੈਲੀਬ੍ਰੇਸ਼ਨ ਕਰਕੇ ਦੇਵਾਂਗੇ।
ਅੱਛਾ, ਕੈਲੀਬ੍ਰੇਸ਼ਨ ਵੀ ਕਰਕੇ ਦਿੰਨੇ ਆ, ਜੇ ਕੋਈ ਬਾਈ ਚਾਂਸ ਡਿੱਕਾ ਫੜਿੱਕਾ ਹੋ ਪੈ ਗਿਆ ਉਹਨੂੰ ਸਰਵਿਸ ਵੀ ਕਰਕੇ ਦਿੰਦੇ ਵੀ ਜੇ ਇਹਦਾ ਸਿਰ ਜੇ ਨੂੰ ਵੀ ਕੋਈ ਦਿਮਾਗ ਨੂੰ ਕੋਈ ਨੁਕਸ ਪੈ ਗਿਆ, ਮਾੜਾ ਮੋਟਾ ਕੋਈ ਪਾਣੀ ਪੈ ਗਿਆ, ਕਿਸੇ ਤੋਂ ਹੋਰ ਹੋ ਗਿਆ, ਖੇਚ ਹੋ।
ਹਾਂਜੀ, ਫੁੱਲ ਸਰਵਿਸ ਵੀਰੇ। ਹਾਂਜੀ ਬਾਈ ਜ਼ਰੂਰ, ਫੀਲਡ ਸਰਵਿਸ ਵੀਰੇ, ਖੇਤ 'ਚ, ਖੇਤ ਫੀਲਡ ਸਰਵਿਸ ਹੈ,
ਹਾਂ, ਵੀ ਜਦੋਂ ਇਹਦਾ ਸੀਜ਼ਨ ਚੱਲਦਾ ਹੋਊਗਾ ਉਦੋਂ ਫੁੱਲ ਸਰਵਿਸ ਉਹਨੂੰ ਖੇਤ 'ਚ ਮਿਲੂਗੀ।
ਸੀਜ਼ਨ ਚੱਲਦਾ ਹੋਊਗਾ। ਹਾਂਜੀ ਹਾਂਜੀ, ਲੈਂਡ ਫੋਰਸ ਦੇ ਆ ਗਏ ਵੀਰੇ।
ਆਹ ਲੈਂਡ ਫੋਰਸ ਦੇ ਪਏ ਆ।
ਆ KS ਦੇ ਆ ਗਏ ਜੀ।
ਆ KS ਦੇ ਪਏ ਆ। ਤੇ ਰੰਗ ਰੁੰਗ ਵਧੀਆ ਭੱਠੀ ਪੇਂਟ ਹੋਏ ਵੇ ਆ, ਵਧੀਆ ਗੱਲਬਾਤ,
ਪੱਟੀ ਪੈਂਟ ਪਾਊਡਰ ਕੋਟਡ ਰੰਗ ਵੀਰੇ।
ਪਾਊਡਰ ਕੋਟਡ ਹੋਏ ਵੇ ਆ।
ਹਾਂਜੀ ਵੀਰੇ,
ਤੁਸੀਂ ਯਾਰ ਇੱਕ ਤਾਂ ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਇਹ ਇੰਤਜ਼ਾਰ ਨਹੀਂ ਕਰਨਾ ਵੀ ਬਣਦਾ ਜੀ, ਆਉਂਦਾ ਜੀ, ਜਾਂਦਾ ਜੀ, ਉਹੋ ਜਿਹੀ ਕੋਈ ਗੱਲ ਨਹੀਂ। ਆਉਣਾ, ਤਿੰਨ ਲਿੰਕਾਂ ਫਸਾਉਣੀਆਂ ਤੇ ਲੱਦਣਾ ਤੇ ਲੈ ਜਾਣਾ।
ਬਸ। ਹਾਂਜੀ ਵੀਰੇ, ਲੱਦਣਾ ਲੈ ਜਾਣਾ।
ਤੇ ਜੇ ਕੋਈ ਬੰਦਾ ਕਹੇ ਯਾਰ ਵੀ ਸਾਡੇ ਨੇੜੇ ਤੇੜੇ ਛੱਡ ਹੀ ਆਓ,
ਛੱਡ ਆਵਾਂ ਬਾਈ, ਹੋਮ ਡਿਲੀਵਰੀ ਵੀ ਹੈ, ਕੋਈ ਦਿੱਕਤ ਨਹੀਂ, ਹੋਮ ਡਿਲੀਵਰੀ ਹੈ, ਕੋਈ ਚੱਕਰ ਨਹੀਂ, ਛੱਡ ਵੀ ਆਵਾਂ ਬਾਈ।
ਛੱਡ ਵੀ ਆਉਣਾ। ਇਹ ਸਭ ਤੋਂ ਵੱਡੀ ਗੱਲ ਆ ਵੀ ਹੋਮ ਡਿਲੀਵਰੀ ਵੀ ਆ।
ਹਾਂ, ਕਰੋ ਫੋਨ ਕਰੋ ਤੇ ਆਪਾਂ ਹੋਮ ਡਿਲੀਵਰੀ ਕਰਾਂਗੇ ਬਾਈ। ਹਰ ਇੰਪਲੀਮੈਂਟ
ਵੱਡੀਆਂ ਕੰਬਾਈਨਾਂ ਕਿੰਨੀਆਂ ਕਿਹੜੀਆਂ ਮਿਲ ਜਾਂਦੀਆਂ? ਸਾਰੀਆਂ ਮਿਲ ਜਾਂਦੀਆਂ ਜਿੰਨੀਆਂ ਕੇਸ 'ਚ ਬਣਦੀ ਹੈ।
ਸਾਰੀਆਂ KS ਚ, ਲੈਂਡ ਫੋਰਸ ਦੀ ਸਾਰੀਆਂ ਕੰਬਾਈਨਾਂ ਜਿਹੜੀ ਵੀ ਮਰਜ਼ੀ।
ਯਾਰ ਤੁਹਾਨੂੰ ਆਪਾਂ ਇਹ ਕਹਿਤਾ ਵੀ ਤੁਹਾਡੇ ਨੇੜੇ ਬੰਦੇ ਲਿਆਤੇ, ਜਿਹੜੇ ਬੰਦੇ ਤੁਹਾਨੂੰ ਨੇੜੇ ਸਰਵਿਸ ਵੀ ਟੌਪ ਦੀ ਦੇਣੀ ਆ, ਰੇਟ ਵੀ ਟੌਪ ਦਾ ਦੇ ਦੇਣਾ ਇਹ ਬੰਦਿਆਂ ਨੇ ਤੁਹਾਨੂੰ। ਤੇ ਸਭ ਤੋਂ ਵੱਡੀ ਗੱਲ ਆ ਵੀ ਤੁਹਾਡੇ ਘਰੇ ਛੱਡ ਆਉਣੀ ਮਸ਼ੀਨ।
ਕੈਬਨ ਚ ਲਾਈਕਾ ਤੇ TND ਵਾਲੇ ਸੈੱਟ ਖੋਲ ਕੇ ਰੱਖੀ। ਹਾਂਜੀ
ਪਰ ਪੁਰਾਣਾ ਸੰਦ ਸਪੜਾ ਹੈਗਾ, ਕੱਟ ਲੈਂਦੇ। ਇੱਕ ਮੈਨੂੰ ਪੁਰਾਣੀ ਦਿਖਦੀ ਆ, ਆਹ ਪੁਰਾਣੀ, ਆਹਾ ਇਹ ਕੱਟੀ ਆ ਬਾਈ।
ਹਾਂਜੀ ਬਾਈ, ਹਾਂਜੀ ਬਾਈ, ਇਹ ਕੱਟੀ ਵੀ ਹੈ ਬਾਈ ਆਪਾਂ, ਸਬਸਿਡੀ 'ਚ ਨੰਬਰ ਆਇਆ ਸੀ ਬਾਈ ਦਾ, ਤੇ ਆ 19 ਮਾਡਲ ਆਪਾਂ ਕੱਟ ਕੇ ਤੇ ਬਾਈ ਜੀ ਉਹਨਾਂ ਨੂੰ ਨਵੀਂ ਦਿੱਤੀ ਹੈ ਜੀ।
ਹਾਂਜੀ, ਅੱਛਾ ਜੀ। ਯਾਰ ਆਹ ਪੁਰਾਣੀ ਕਟਾ ਗਿਆ, ਨਵੀਂ ਲੈ ਗਿਆ, ਕੁਛ ਉਹਨੂੰ ਸਬਸਿਡੀ ਆ ਗਈ ਤੇ ਉਹਦੀ ਤਾਂ ਸਮਝ ਲਾ ਬਦਲਾ ਛਦਰੀ ਦੇ ਵਿੱਚ ਹੀ ਨਵੀਂ ਬਣ ਗਈ,
ਹਾਂਜੀ, ਹੋਰ ਸਬਸਿਡੀ ਹੈਗੀ। ਬਦਲਾ ਸਦਲੀ ਕਰੋ, ਕੁਛ ਨਹੀਂ ਲੱਗਿਆ ਬਾਈ।
ਉਹਦਾ ਲੱਗਿਆ ਹੀ ਕੁਛ ਨਹੀਂ।
ਹਾਂ, ਮਸ਼ੀਨ ਨਵੀਂ ਬਣ ਗਈ, 25 ਮਾਡਲ, 19 ਮਾਡਲ ਤੋਂ।
ਲੈ ਆਹ ਦੇਖ ਲਓ, 19 ਤੋਂ 25 ਮਾਡਲ ਬਣ ਗਈ।
ਹਾਂਜੀ,
ਐਵੇਂ ਆ, ਜੇ ਤੁਹਾਡੀ ਸਬਸਿਡੀ ਕੋਈ ਗੱਲਬਾਤ ਹੈਗੀ ਆ ਸਬਸਿਡੀ ਨਾਲ ਸੰਬੰਧਿਤ, ਕੋਈ ਵੀ ਜਾਣਕਾਰੀ ਲੈਣੀ ਤੁਹਾਡੇ ਤੋਂ ਲੈ ਲੈਣ, ਹਨਾ ਬਾਈ?
ਸਾਡੇ ਨਾਲ ਕਾਲ ਕਰ ਸਕਦੇ ਜਦੋਂ ਮਰਜ਼ੀ, ਐਨੀ ਟਾਈਮ ਬਾਈ, 24 ਘੰਟੇ।
ਤੇ ਆਹ ਜੇ ਕਿਸੇ ਨੇ ਪੁਰਾਣੀ ਲੈਣੀ ਹੋਈ
ਪੁਰਾਣੀ ਦੇ ਦੇ ਬਾਈ, ਕੋਈ ਚੱਕਰ ਨਹੀਂ, ਆਪਾਂ ਤਾਂ ਕੱਟ ਕੇ ਵੀਰੇ ਦੇਣੇ ਹੀ ਆ।
ਦੇ ਦਿੰਨੇ ਪੁਰਾਣਾ ਵੀ ਸੰਦ ਵੀ। ਬਾਈ ਨੰਬਰ ਕਰ ਲਓ ਬਾਈ ਹੁਣ ਦਾ ਨੋਟ, ਹਨੂਮਾਨਗੜ੍ਹ ਦੇ ਵਿੱਚ ਆ। ਇਹ ਇਸ ਸੜਕ ਨੂੰ ਕਿਹੜੀ ਸੜਕ ਕਹੀਏ ਬਾਈ ਆਪਾਂ?
ਇਹ ਵੀਰੇ ਹਨੂਮਾਨਗੜ੍ਹ ਟੂ ਜੰਕਸ਼ਨ ਰੋਡ ਹੈ ਤੇ ਹਨੂਮਾਨ ਜੀ ਦਾ ਮੰਦਿਰ ਹੈ ਨਾਲ,
ਜੀ, ਹਨੂਮਾਨ ਜੀ ਦਾ ਮੰਦਿਰ ਹੈ।
ਸਾਹਮਣੇ ਬਜਾਜ ਏਜੰਸੀ ਹੈ, ਮੋਟਰਸਾਈਕਲ।
ਬਾਕੀ ਤੁਸੀਂ ਯਾਰ ਬਾਹਲਾ ਲੋਡ ਦਿਮਾਗ ਤੇ ਨਾ ਪਾਓ, ਮੇਰੀ ਗੱਲ ਮੰਨ ਕੇ ਕਰਨਿਆ ਤੂੰ ਇੱਧਰ ਹੀ ਆ ਜਾ ਪੁੱਤ, ਮੇਰੇ ਵੱਲੋਂ ਹੀ ਝਾਕੀ ਚੱਲ, ਤੂੰ ਨਾ ਦਿਮਾਗ ਤੇ ਲੋਡ ਲੈ।
ਹਾਂ,
ਇਹ ਬੰਦਿਆਂ ਨੂੰ ਜਦੋਂ ਕਿਸੇ ਨੇ ਕਰਨਾ ਫੋਨ, ਉਦੋਂ ਇਹਨਾਂ ਨੇ ਭੇਜ ਦੇਣੀ ਲੋਕੇਸ਼ਨ ਤੇ ਬੰਦੇ ਨੇ ਆ ਜਾਣਾ ਸਿੱਧਾ ਇੱਥੇ, ਠੀਕ ਹੈ ਕਿ ਨਹੀਂ?
ਇਹ ਲੋਕੇਸ਼ਨ ਭੇਜ ਦੇਣੀ ਬਾਈ ਆਪਾਂ। ਹਾਂਜੀ ਵੀਰੇ, ਹਾਂ, ਘੱਗਰ ਦਰਿਆ ਦੇ ਜਮਾਂ ਨਾਲ ਹੀ ਬੈਠੇ ਆ ਬਾਈ।
ਘੱਗਰ ਦਰਿਆ ਦੇ ਬਿਲਕੁਲ ਨਾਲ ਬੈਠੇ ਆ, ਜਮਾਂ ਨਾਲ ਬੈਠੇ ਆ, ਠੰਡੇ ਥਾਂ ਤੇ ਬੈਠੇ ਆ, ਠੰਡੇ ਮਤੇ ਦੇ ਬੰਦੇ ਆ ਤੇ ਰੇਟ ਵੀ ਤੁਹਾਨੂੰ ਤੱਤਾ ਨਹੀਂ ਲਾਉਂਦੇ, ਰੇਟ ਵੀ ਠੰਡਾ ਹੀ ਰੱਖਦੇ ਆ। ਮਤਲਬ ਕੁੱਲ ਮਿਲਾ ਕੇ ਸਾਰਾ ਕੁਝ ਤੁਹਾਨੂੰ ਠੰਡਾ ਹੀ ਮਿਲੂਗਾ ਇੱਥੇ। ਨੰਬਰ ਨੋਟ ਕਰ ਲਓ।